ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾय Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। 15 ਜੂਨ ਤੋਂ ਲੈ ਕੇ 20 ਜੂਨ ਪੰਜਾਬ ਦਾ ਮੌਸਮ ਹੁਣ ਕਾਫੀ ਹੱਦ ਤੱਕ ਬਦਲਣ ਵਾਲਾ ਹੈ। ਗਰਮੀ ਤੋਂ ਰਾਹਤ ਮਿਲਣ ਵਾਲੀ ਹੈ। ਤਗੜੇ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ। ਭਾਰੀ ਮੀਂਹ ਦੀ ਉਮੀਦ ਹੁਣ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ। ਇਸ ਵੀਡੀਓ ਰਾਹੀਂ ਤੁਹਾਨੂੰ ਸਾਰੀ ਅਸੀਂ ਜਾਣਕਾਰੀ ਸਾਂਝੀ ਕਰਾਂਗੇ, ਚਾਨਣਾ ਪਾਵਾਂਗੇ ਕਿ ਕਿਹੜੇ-ਕਿਹੜੇ ਇਲਾਕੇ ਵਿੱਚ ਕਿਸ-ਕਿਸ ਦਿਨ ਮੀਂਹ ਹੈ ਤੇ ਕਿਹੜੇ ਦਿਨ ਕਿਵੇਂ ਦਾ ਮੀਂਹ ਹੋਵੇਗਾ, ਤਾਪਮਾਨ ਕਦੋਂ ਘਟਣਗੇ, ਗਰਮੀ ਤੋਂ ਕਦੋਂ ਰਾਹਤ ਮਿਲੇਗੀ, ਕਿਉਂਕਿ ਪੰਜਾਬ ਵਾਸੀ ਕਿਤੇ ਨਾ ਕਿਤੇ ਹੁਣ ਅੱਕੇ ਪਏ ਨੇ। ਜਿਸ ਤਰੀਕੇ ਦੀ ਗਰਮੀ ਪੰਜਾਬ ਦੇ ਉੱਪਰ ਪੈ ਰਹੀ ਹੈ, ਦਿਨ ਦੇ ਵੇਲੇ ਤਾਂ ਬੁਰੇ ਹਾਲ ਨੇ, ਰਾਤ ਨੂੰ ਵੀ ਰੱਬ ਨੇ ਹੁਣ ਚਿੱਬ ਕੱਢੇ ਪਏ ਨੇ। ਤਾਪਮਾਨ 30 ਡਿਗਰੀ ਪਲੱਸ ਚੱਲ ਰਹੇ ਨੇ, ਜਿਸ ਦੇ ਸਿੱਟੇ ਵਜੋਂ ਹਾਲਾਤ ਇਹ ਬਣੇ ਪਏ ਨੇ ਕਿ ਗਰਮੀ ਇੰਨੀ ਜ਼ਿਆਦਾ ਹੈ ਕਿ ਏਸੀ ਤਾਂ ਹੁਣ ਨਾ ਮਾਤਰ ਦੇ ਬਰਾਬਰ ਕੰਮ ਕਰ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸਾਫ਼ ਦਿਖਾਈ ਦੇ ਰਿਹਾ ਜੀ ਕਿ ਪੰਜਾਬ ਦੇ ਉੱਪਰ ਹੁਣ ਬੱਦਲਵਾਈ ਸਿਸਟਮ ਬਣਨੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਹਲਕਾ ਦਰਮਿਆਨਾ ਮੀਂਹ ਦੀ ਉਮੀਦਾਂ ਜਿਹੜੀਆਂ ਨੇ ਉਹ ਲਗਾਤਾਰ ਜਾਗ ਰਹੀਆਂ ਨੇ। ਤੁਸੀਂ ਦੇਖੋਗੇ ਤਾਂ ਪੰਜਾਬ ਦੇ ਦੱਖਣ ਪੂਰਬੀ ਹਿੱਸੇ, ਸੌਰੀ, ਦੱਖਣ ਪੱਛਮੀ ਹਿੱਸੇ ਤੋਂ ਇੱਕ ਸਿਸਟਮ ਆ ਰਹੇ ਨੇ, ਜਿਸ ਦੇ ਕਾਰਨ ਰਾਜਸਥਾਨ ਤੋਂ ਹੁੰਦਾ ਹੋਇਆ ਸਿਸਟਮ ਪੰਜਾਬ ਦੇ ਮਲੋਟ ਦਾ ਏਰੀਆ ਹੋ ਗਿਆ, ਫਰੀਦਕੋਟ, ਫਿਰੋਜ਼ਪੁਰ ਤੇ ਬਠਿੰਡੇ ਅਤੇ ਮਾਨਸਾ ਜ਼ਿਲ੍ਹੇ ਦੇ ਵਿਚਕਾਰ ਇਹ ਐਂਟਰ ਕਰ ਚੁੱਕਿਆ ਤੇ ਹੌਲੀ ਹੌਲੀ ਅੱਗੇ ਵੱਧਦਾ ਹੋਇਆ ਦਿਖਾਈ ਦੇਵੇਗਾ। ਤੇ ਅਗਰ ਆਪਾਂ ਗੱਲ ਕਰੀਏ ਤਾਂ ਹੁਣ 15 ਤਰੀਕ ਤੋਂ ਲੈ ਕੇ 20 ਜੂਨ ਦੇ ਅਲਰਟ ਆਪਾਂ ਦੇਖ ਲੈਂਦੇ ਜੀ, ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ, ਕਿਸ ਦਿਨ ਮੀਂਹ ਹੈ, ਕਿਸ ਦਿਨ ਗਰਮੀ ਤੋਂ ਰਾਹਤ ਮਿਲੇਗੀ ਅਤੇ ਕੀ ਹਾਲਾਤ ਨੇ ਗਰਜ ਚਮਕ, ਬੱਦਲਵਾਈ, ਮੀਂਹ ਹਨੇਰੀ ਦੇ। ਚਲੋ ਜੀ, ਹੁਣ ਨਾਲ ਦੀ ਨਾਲ ਅਲਰਟ ਵੀ ਦੇਖ ਲੈਂਦੇ ਹਾਂ। ਸਾਰੇ ਦਰਸ਼ਕ ਵੀਰਾਂ ਨੂੰ ਅਸੀਂ ਹੁਣ ਅਲਰਟ ਦੱਸ ਦਿੰਦੇ ਹਾਂ ਜੀ ਕਿ ਅਲਰਟ ਕੀ ਕੀ ਜਾਰੀ ਹੋਏ ਨੇ, ਜਿਹਦੇ ਵਿੱਚ ਆਪਾਂ ਦੇਖਾਂਗੇ ਜੀ 15 ਤੋਂ ਲੈ ਕੇ 20 ਜੂਨ ਦੇ ਹਾਲਾਤ, ਜਿਹਦੇ ਵਿੱਚ ਸਾਨੂੰ 15 ਤੋਂ ਲੈ ਕੇ 20 ਜੂਨ ਤੱਕ ਲਗਾਤਾਰ ਹਲਕੇ ਦਰਮਿਆਨੇ ਮੀਂਹ ਦੀ ਉਮੀਦ ਹੈ, ਪਰ 19 ਅਤੇ 20 ਨੂੰ ਤਗੜੇ ਮੀਂਹ ਦੀ ਉਮੀਦ ਦਿਖਾਈ ਦੇ ਰਹੀ ਹੈ ਪੰਜਾਬ ਦੇ ਵਿੱਚ ਖਾਸ ਤੌਰ ਤੇ, ਤੇ ਨਾਲ ਦੀ ਨਾਲ ਹਰਿਆਣਾ ਦੇ ਇਲਾਕੇ ਵਿੱਚ ਵੀ, ਕਿਉਂਕਿ ਇਹ ਸਿਸਟਮ ਜਿਹੜੇ ਨੇ ਪੂਰਬੀ ਸਿਸਟਮ ਨੇ। ਹਵਾ ਜਿਹੜੀ ਆ ਉਹ ਮੱਧ ਭਾਰਤ ਤੋਂ ਪੰਜਾਬ ਵੱਲ ਕੂਚ ਕਰੇਗੀ, ਜਿਸ ਦੇ ਵਿੱਚ ਹਰਿਆਣੇ ਵਿੱਚ ਪਹਿਲਾਂ ਹਾਲਾਤ ਸਾਨੂੰ ਮੀਂਹ ਦੇ ਦੇਖਣ ਨੂੰ ਮਿਲਣਗੇ, ਫਿਰ ਪੰਜਾਬ ਵਿੱਚ ਦੇਖਣ ਨੂੰ ਮਿਲੇਗਾ ਮੀਂਹ। ਤੇ ਗੱਲ ਕਰੀਏ ਤਾਂ 15, 16, 17, 18 ਲਗਾਤਾਰ ਹਲਕੇ ਦਰਮਿਆਨੇ ਸਿਸਟਮ ਨੇ, ਗਰਜ ਚਮਕ ਹੋਵੇਗੀ, ਬੂੰਦਾਬਾਂਦੀ ਹੋਵੇਗੀ, ਤੇਜ਼ ਹਨੇਰੀਆਂ ਚੱਲਣਗੀਆਂ, ਜਿਸ ਦੇ ਸਿੱਟੇ ਵਜੋਂ ਬਹੁਤੇ ਇਲਾਕਿਆਂ ਵਿੱਚ ਤਾਪਮਾਨ ਥੋੜ੍ਹਾ ਜਿਹਾ ਘਟਦਾ ਹੋਇਆ ਦਿਖਾਈ ਦੇਵੇਗਾ। 19 ਅਤੇ 20 ਨੂੰ ਭਾਰੀ ਮੀਂਹ ਦੀ ਉਮੀਦ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਤਾਪਮਾਨ ਵਿੱਚ 5 ਤੋਂ 6 ਡਿਗਰੀ ਤੱਕ ਵੀ ਆਪਾਂ ਗਿਰਾਵਟ ਮਹਿਸੂਸ ਕਰ ਸਕਦੇ ਹਾਂ ਤੇ ਜਿਸ ਦੇ ਕਾਰਨ ਬਹੁਤ ਹੱਦ ਤੱਕ ਗਰਮੀ ਤੋਂ ਭਾਰੀ ਰਾਹਤ ਮਿਲਦੀ ਹੋਈ ਦਿਖਾਈ ਦੇਵੇਗੀ। ਹੁਣ ਆਪਾਂ ਦੇਖਦੇ ਹਾਂ ਜੀ ਕੀ ਅਲਰਟ ਨੇ, ਯੈਲੋ ਅਲਰਟ ਹੈ ਜਾਂ ਔਰੇਂਜ ਅਲਰਟ ਹੈ, ਕਿਸ ਤਰੀਕੇ ਦੇ ਹਾਲਾਤ ਨੇ। ਤਾਂ ਇਹਦੇ ਵਿੱਚ ਦੇਖਿਆ ਜਾਵੇ ਤਾਂ ਸਭ ਤੋਂ ਪਹਿਲਾਂ 15 ਤਰੀਕ ਨੂੰ ਵਾਰਮ ਨਾਈਟ ਦਾ ਅਲਰਟ ਹਲੇ ਵੀ ਕਾਇਮ ਹੈ, ਮਤਲਬ ਕਿ 15 ਤਰੀਕ ਨੂੰ ਗਰਮੀ ਬੇਸ਼ੱਕ ਘਟੇਗੀ ਪਰ ਰਾਤ ਨੂੰ ਗਰਮੀ ਪੂਰੀ ਪਵੇਗੀ। ਦਿਨ ਦੇ ਵੇਲੇ ਤਾਂ ਪੈਣੀ ਹੀ ਪੈਣੀ ਹੈ, ਰਾਤ ਨੂੰ ਵੀ ਗਰਮੀ ਪੂਰੀ ਪਵੇਗੀ। Warm night at isolated places, ਯਾਨੀ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਰਾਤ ਦੇ ਵੇਲੇ ਵੀ ਗਰਮੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣੇ ਨੇ, ਜਿਹਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਤੋਂ ਹੁੰਦਾ ਹੋਇਆ ਜਿੰਨਾ ਵੀ ਫਰੀਦਕੋਟ, ਮੁਕਤਸਰ, ਫਿਰੋਜ਼ਪੁਰ ਇਹ ਇਲਾਕੇ ਨੇ, ਇਹਨਾਂ ਵਿੱਚ ਸਭ ਤੋਂ ਵੱਧ ਗਰਮੀ ਹੈ। ਮਾਨਸਾ ਜ਼ਿਲ੍ਹਾ ਹੋ ਗਿਆ ਜੀ, ਮਲੋਟ ਦਾ ਏਰੀਆ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਗਰਮੀ ਲਗਾਤਾਰ ਬਰਕਰਾਰ ਰਹੇਗੀ। ਜਿਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਆਉਂਦੇ ਦਿਨਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ 15 ਤਰੀਕ ਤੋਂ ਲੈ ਕੇ 20 ਜੂਨ ਤੱਕ ਲਗਾਤਾਰ ਜਿਹੜੇ ਸਿਸਟਮ ਨੇ ਉਹ ਬਣ ਰਹੇ ਨੇ, ਜਿਨ੍ਹਾਂ ਦੀ ਗਤੀ 40 ਤੋਂ 50 ਕਿਲੋਮੀਟਰ ਹੋਵੇਗੀ। ਥੰਡਰਸਟੋਰਮ ਯਾਨੀ ਕਿ ਗਰਜ ਚਮਕ ਦੇ ਹਾਲਾਤ ਰਹਿਣਗੇ ਤੇ ਨਾਲ ਦੇ ਨਾਲ ਗਸਟੀ ਵਿੰਡ ਯਾਨੀ ਕਿ ਧੂੜ ਭਰੀਆਂ ਹਨੇਰੀਆਂ ਪੰਜਾਬ ਦੇ ਵਿੱਚ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ ਤੇ ਇਹਨਾਂ ਧੂੜ ਭਰੀਆਂ ਹਨੇਰੀਆਂ ਦੇ ਕਾਰਨ ਪੰਜਾਬ ਦੇ ਵਿੱਚ ਤਾਪਮਾਨ ਦੇ ਵਿੱਚ 1 ਤੋਂ 2 ਡਿਗਰੀ ਦੀ ਗਿਰਾਵਟ ਆਉਂਦੀ ਦਿਖਾਈ ਦੇਵੇਗੀ। ਲਗਾਤਾਰ ਹੁਣ ਬੱਦਲਬਾਈ ਦਾ ਮਾਹੌਲ ਬਣੇਗਾ, ਆਉਂਦੀ ਜਾਂਦੀ ਬੱਦਲਬਾਈ ਰਹਿਣਗੀਆਂ। ਮੀਂਹ ਦੀ ਗੱਲ ਕਰੀ ਜਾਵੇ ਤਾਂ ਕੋਈ ਅਜਿਹਾ ਨਹੀਂ ਹੈ ਕਿ ਬਹੁਤ ਛੱਪੜ ਪਾੜ ਮੀਂਹ ਹੋਵੇਗਾ। ਹਾਂ, ਬੂੰਦਾਬਾਂਦੀ, ਗਰਜ ਚਮਕ ਵੱਖ-ਵੱਖ ਜ਼ਿਲ੍ਹਿਆਂ ਵਿੱਚ ਅਕਸਰ ਸਾਨੂੰ ਦੇਖਣ ਨੂੰ ਮਿਲੇਗੀ, ਕਿਉਂਕਿ ਤਾਪਮਾਨ 40 ਡਿਗਰੀ ਪਲੱਸ ਚੱਲ ਰਹੇ ਨੇ। ਹਵਾ ਦਾ ਰੁੱਖ ਸਾਨੂੰ ਪੂਰਬੀ ਦੇਖਣ ਨੂੰ ਮਿਲ ਰਿਹਾ ਤੇ ਜਦੋਂ ਵੀ ਪੂਰਬ ਦੀ ਹਵਾ ਚੱਲਦੀ ਹੈ ਤਾਂ ਗਰਜ ਚਮਕ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਦੀ ਹੈ ਤੇ ਨਾਲ ਹਲਕਾ ਦਰਮਿਆਨਾ ਮੀਂਹ, ਅਚਾਨਕ ਬਾਅਦ ਦੁਪਹਿਰ ਮੀਂਹ ਦਾ ਗਰਜ ਚਮਕ ਹੋਣੀ, ਦੁਪਹਿਰੇ 2 ਵਜੇ ਤੋਂ ਲੈ ਕੇ ਰਾਤ 9-10 ਵਜੇ ਤੱਕ ਕਿਸੇ ਸਮੇਂ ਵੀ ਅਚਾਨਕ ਗਰਜ ਚਮਕ ਦੇ ਨਾਲ ਮੀਂਹ ਸਾਨੂੰ ਦੇਖਣ ਨੂੰ ਮਿਲਦਾ ਰਹਿੰਦਾ ਹੈ ਤੇ ਇਹ ਹਾਲਾਤ ਜਿਹੜੇ ਲਗਾਤਾਰ ਬਰਕਰਾਰ ਰਹਿਣਗੇ 20 ਤਰੀਕ ਤੱਕ। ਬਾਕੀ 20 ਤਰੀਕ ਤੋਂ ਬਾਅਦ ਅਗਰ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਉਹ ਜਾਣਕਾਰੀ ਵੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਆਪਾਂ ਸਾਂਝੀ ਕਰਾਂਗੇ ਤੇ ਜਾਣਕਾਰੀ ਤੁਹਾਨੂੰ ਉਦੋਂ ਮਿਲੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਬਿਨਾਂ ਕਿਸੇ ਰੁਕਾਵਟ ਤੋਂ ਜਾਣਕਾਰੀ ਮਿਲਦੀ ਹੋ ਸਕੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।